ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਂਜੀ, ਅੱਜ ਹੈ ਜੀ 17 ਦਸੰਬਰ, 12 ਵੱਜੇ ਹੋਏ ਨੇ ਦਿਨ ਦੇ ਕਰੀਬ। ਅੱਜ ਆਪਾਂ ਆਪਣੇ ਵਰਲਡ ਵਾਈਡ ਦੇ ਸੀਮਨ ਬਿਗ ਸ਼ੋਟ ਦੇ ਫੀਮੇਲ ਕਾਫ ਦੇ ਆਪਾਂ ਸਿੰਗ ਕੱਢਣ ਲੱਗੇ ਹਾਂ ਜੀ। ਅੱਜ ਆਪਾਂ ਕੱਢਾਂਗੇ ਸਿੰਗ 1, 2, 3 ਤੇ 4। ਅੱਜ ਆਪਾਂ ਚਾਰ ਕਾਫਾਂ ਦੇ ਆਪਾਂ ਅੱਜ ਸਿੰਗ ਦਾਗਣੇ ਨੇ। ਇਹਨਾਂ ਦੇ ਆਪਾਂ ਅੱਜ ਸਿੰਗ ਨਹੀਂ ਦਾਗਣੇ, ਥੋੜ੍ਹਾ ਟਾਈਮ ਰੁਕ ਕੇ ਦਾਗਾਂਗੇ, ਕਿਉਂਕਿ ਇਹਨਾਂ ਦੇ ਸਿੰਗ ਚੰਗੀ ਤਰ੍ਹਾਂ ਵੱਡੇ ਨਹੀਂ ਹੋਏ, ਛੋਟੇ ਨੇ ਇਹਦੇ ਸਿੰਗ, ਇਹਨਾਂ ਦੇ ਕੱਢਣ ਦੇ ਲਾਇਕ ਹੋ ਚੁੱਕੇ ਨੇ ਸਿੰਗ। ਤੇ ਹੁਣ ਆਪਾਂ ਆਹ ਵੱਛੀ ਨੂੰ ਤਾਂ ਆਪਾਂ ਲਗਾ ਚੁੱਕੇ ਹਾਂ ਇੰਜੈਕਸ਼ਨ। ਆਪਾਂ ਕਿੰਨੇ ml injection ਲਗਾਉਂਦੇ ਹਾਂ ਇਹਨਾਂ ਨੂੰ?
ਅੱਧੇ ml ਤੋਂ ਵੀ ਘੱਟ, ਪੁਆਇੰਟਾਂ 'ਚ 2-3 ਪੁਆਇੰਟ ਬਸ, 2 ਪੁਆਇੰਟ, 2 ਤੋਂ 2.5 ਪੁਆਇੰਟ ਲਾਉਂਦੇ ਆ ਜੀ।
ਆਪਾਂ ਜ਼ਿਆਦਾ ਇੰਜੈਕਸ਼ਨ ਨਹੀਂ ਲਾਣਾ, ਬਸ 1-2 ਪੁਆਇੰਟ ਚ ਲਾਣਾ, ਜ਼ਿਆਦਾ ਆਪਾਂ ਲਾ ਦਾਂਗੇ ਫਿਰ ਦਿੱਕਤ ਆ ਜਾਏਗੀ ਜੀ ਥੋੜ੍ਹੀ। ਮੈਂ ਤੁਹਾਨੂੰ ਇੰਜੈਕਸ਼ਨ ਵੀ ਵਿਖਾ ਦੇਣਾ ਇੱਕ ਵਾਰੀ। ਆਹ ਵਾਲਾ ਜੀ ਇੰਜੈਕਸ਼ਨ ਹੈ। ਇਹਦੀ MRP ਲਿਖੀ ਹੋਈ ਹੈ 285 ਰੁਪਏ। 10 ml ਦਾ ਇੰਜੈਕਸ਼ਨ ਹੁੰਦਾ, ਆਪਾਂ ਪੁਆਇੰਟਾਂ 'ਚ ਲਗਾਉਣਾ। ਬਸ ਇੱਧਰ ਗਰਮ ਹੋ ਜਾਣਗੇ, ਬਸ ਫਿਰ ਆਪਾਂ ਇਹਨਾਂ ਦੇ ਸਿੰਗ ਦਾਗ ਦਾਂਗੇ, ਉਦੋਂ ਵੀ ਤੁਹਾਨੂੰ ਵਿਖਾਵਾਂਗੇ ਜੀ। ਹਾਂਜੀ ਜੀ, ਜਿਹਦੇ ਨਾਲ ਆਪਾਂ ਸਿੰਗ ਦਾਗਦੇ ਹਾਂ, ਉਹਨਾਂ ਨੂੰ ਆਪਾਂ ਐਵੇਂ ਅੱਗ ਬਾਲ ਕੇ ਅੰਦਰ ਰੱਖ ਦਿੰਦੇ ਹਾਂ ਜੀ। ਅੱਗ ਦੇ ਅੰਦਰ ਆਪਾਂ ਹਮੇਸ਼ਾ ਹੀ ਅੱਗ ਦੇ ਅੰਦਰ ਰੱਖਦੇ ਹਾਂ। ਬਸ 3-4 ਮਿੰਟ ਅੱਗ 'ਚ ਗਰਮ ਹੋ ਜਾਣਗੇ। ਬਸ ਇੰਜੈਕਸ਼ਨ ਦਾ ਅਸਰ ਹੋ ਚੱਲਾ, ਫਿਰ ਆਪਾਂ ਇਹਨਾਂ ਦੇ ਸਿੰਗ ਦਾਗਦੇ ਹਾਂ। ਆਪਾਂ ਥੋੜ੍ਹੇ ਥੋੜ੍ਹੇ ਕੈਂਚੀ ਨਾਲ ਸਿੰਗ ਤੋਂ ਆਪਾਂ ਵਾਲ ਵੀ ਕੱਟ ਲਾਂਗੇ, ਕਿਉਂਕਿ ਜ਼ਿਆਦਾ ਵਧੀਆ ਵਿਖਣ ਲੱਗ ਜਾਂਦਾ ਵਾਲ ਕੱਟ ਕੇ ਕਲੀਅਰ। ਫਿਰ ਆਪਾਂ ਤੁਹਾਨੂੰ ਮਿਲਦੇ ਹਾਂ ਜਦੋਂ ਆਪਾਂ ਸਿੰਗ ਕੱਢਣ ਲੱਗਾਂਗੇ ਜੀ। ਤੁਸੀਂ ਵੇਖ ਸਕਦੇ ਹੋ, ਆਪਾਂ ਕੈਂਚੀ ਨਾਲ ਵਾਲ ਕੱਟਦੇ ਪਏ ਹਾਂ ਸਿੰਗ ਦੇ ਸਾਈਡਾਂ ਤੋਂ, ਕਿਉਂਕਿ ਸਿੰਗ ਕਲੀਅਰ ਵਿਖਣ ਲੱਗ ਜਾਂਦਾ ਤੇ ਵਧੀਆ ਸਿੰਗ ਦਾਗੇ ਜਾਂਦੇ ਨੇ। ਫਿਰ ਮੁੜ ਕੇ ਜਦੋਂ ਵੱਡੀਆਂ ਹੁੰਦੀਆਂ ਨੇ, ਉਦੋਂ ਸਿੰਗ ਨਹੀਂ ਬਾਹਰ ਆਉਂਦੇ। ਬਸ ਅਸਰ ਹੋ ਚੱਲਾ ਜੀ ਇੰਜੈਕਸ਼ਨ ਦਾ। ਉਹ ਕਾਫ ਨੂੰ ਤਾਂ ਹੋਣ ਲੱਗ ਚੁੱਕਿਆ, ਬਸ 5 ਕੁ ਮਿੰਟਾਂ ਤੱਕ ਸਾਰਿਆਂ ਨੂੰ ਅਸਰ ਹੋ ਜਾਣਾ ਜੀ, ਫਿਰ ਉਦੋਂ ਵਿਖਾਉਂਦੇ ਹਾਂ। ਹਾਂਜੀ, ਆਪਾਂ ਇੱਕ ਸਿੰਗ ਇੱਧਰਲਾ ਆਪਾਂ ਕੱਢ ਚੁੱਕੇ ਹਾਂ, ਹੁਣ ਆਪਾਂ ਕੋਲਗੇਟ ਲਾ ਦੇਣੀ ਏ। ਐਵੇਂ ਆਪਾਂ ਸਾਰਿਆਂ ਦੇ ਕੱਢ ਲੈਣੇ ਨੇ ਜੀ ਸਿੰਗ। ਧੰਨਵਾਦ ਤੁਹਾਡਾ ਅੱਜ ਦੀ ਵੀਡੀਓ ਲਈ। ਜੇ ਸਾਡੀ ਵੀਡੀਓ ਵਧੀਆ ਲੱਗੀ, ਸਾਡੀ ਵੀਡੀਓ ਨੂੰ ਲਾਈਕ, ਸਬਸਕ੍ਰਾਈਬ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਣਾ ਜੀ।